ਅੰਮ੍ਰਿਤਸਰ ਦੇ ਪਿੰਡ ਮਾਹਲ ਰਾਮਤੀਰਥ ਰੋਡ ਵਿਖੇ ਸਰਕਾਰੀ ਹਾਈ ਸਕੂਲ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ NRI ਵੀਰਾਂ ਅਤੇ ਪਿੰਡਾਂ ਦੇ ਮੋਹਤਬਰਾਂ ਦੀ ਅਗਵਾਈ ਹੇਠ ਅੱਠਵਾਂ ਸਾਲਾਨਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ। ਇਸ ਵਿੱਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਚੋਟੀ ਦੇ ਖਿਡਾਰੀ ਅਤੇ ਨਾਮਵਰ ਟੀਮਾਂ ਨੇ ਹਿੱਸਾ ਲਿਆ। ਇਸ ਮੌਕੇ ਧਰਮਪਾਲ ਲਾਡੀ, ਸਮਾਜ ਸੇਵਕ ਸੋਨੂ ਮਾਹਲ, ਰਾਵਲਦੀਪ ਸਿੰਘ ਮਾਹਲ, ਸਰਪੰਚ ਸੁਰਜੀਤ ਕੁਮਾਰ ਜੀਤੂ, ਬਿੱਲਾ ਸਰਪੰਚ ਕੁਕਲੂ ਮਾਹਲ, ਪ੍ਰਦੀਪ ਸਿੰਘ ਪੱਗਾ, ਦਵਾਰਕਾ ਮਾਹਲ ਆਦਿ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਤੇ ਇਹਨਾਂ ਸ਼ਖਸੀਅਤਾਂ ਨੇ ਸਾਂਝੇ ਤੌਰ ਤੇ ਦੱਸਿਆ ਕਿ ਹਰ ਪਿੰਡ ਦੇ ਵਿੱਚ ਅਜਿਹੀਆਂ ਖੇਡਾਂ ਹੋਣੀਆਂ ਬਹੁਤ ਜ਼ਰੂਰੀ ਹਨ। ਅਜਿਹੇ ਉਪਰਾਲਿਆਂ ਸਦਕਾ ਹੀ ਨੌਜਵਾਨ ਪੀੜ੍ਹੀ ਸਹੀ ਦਿਸ਼ਾ ਵੱਲ ਮਿਲਦੀ ਹੈ, ਜਿਸ ਨਾਲ ਹੋਰਨਾਂ ਨੌਜਵਾਨਾਂ ਅੰਦਰ ਵੀ ਖੇਡਾਂ ਪ੍ਰਤੀ ਜਜ਼ਬਾ ਪੈਦਾ ਹੁੰਦਾ ਹੈ। ਅਤੇ ਅਖੀਰ ਫਾਈਨਲ ਮੈਚ ਦਾ ਮੁਕਾਬਲਾ ਪਿੰਡ ਵਡਾਲਾ ਜੋਹਲ ਅਤੇ ਪਿੰਡ ਮਾਹਲ ਦੇ ਵਿਚਕਾਰ ਫਸਵਾਂ ਮੁਕਾਬਲਾ ਦੇਖਣ ਨੂੰ ਮਿਲਿਆ। ਇਸ ਤੋਂ ਉਪਰੰਤ ਥੋੜ੍ਹੇ ਹੀ ਫਰਕ ਦੇ ਨਾਲ ਪਿੰਡ ਵਡਾਲਾ ਜੋਹਲ ਦੀ ਟੀਮ ਜੇਤੂ ਰਹੀ, ਜਿਸ ਨੂੰ 31,000 ਰੁਪਏ ਦਾ ਨਗਦ ਇਨਾਮ ਦਿੱਤਾ ਗਿਆ ਅਤੇ ਦੂਜੇ ਨੰਬਰ ਤੇ ਆਉਣ ਵਾਲੀ ਟੀਮ ਨੂੰ 16,000 ਦਾ ਨਗਦ ਇਨਾਮ ਦੇ ਕੇ ਨਵਾਜਿਆ ਗਿਆ ਅਤੇ ਵਧੀਆ ਪ੍ਰਦਰਸ਼ਨ ਕਰਨ ਵਾਲੇ ਖਿਡਾਰੀਆਂ ਨੂੰ ਸ਼ਾਹ ਡੇਅਰੀ ਵੱਲੋਂ ਦੇਸੀ ਘਿਓ ਨਾਲ ਸਨਮਾਨਿਤ ਕੀਤਾ ਗਿਆ। ਅੰਮ੍ਰਿਤਸਰ ਤੋਂ ਅਮਨਦੀਪ ਸਿੰਘ ਮਾਹਲ ਅਤੇ ਰਾਜਪਾਲ ਸਿੰਘ ਮਾਹਲ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜੀ ਰਾਵਲਦੀਪ ਸਿੰਘ, ਪਿੰਡ ਮਾਹਲ ਹੈ ਜੀ। ਅੱਜ ਸਾਡੇ ਪਿੰਡ ਟੂਰਨਾਮੈਂਟ ਹੋਇਆ ਜੀ, ਬਹੁਤ ਵਧੀਆ ਲੈਵਲ ਦਾ ਟੂਰਨਾਮੈਂਟ ਹੋਇਆ, ਨਰੋਲ, ਕੋਈ ਮਤਲਬ ਕਹਿਣ ਦਾ ਭਾਵ ਬਿਲਕੁਲ ਅਸੀਂ ਅੰਪਾਇਰ ਤੱਕ ਮਤਲਬ ਵਧੀਆ ਲਾਏ ਸੀ ਵੀ ਜਿਹੜਾ ਮਤਲਬ ਵਧੀਆ ਤਰੀਕੇ ਨਾਲ ਹਰ ਚੀਜ਼ ਨੂੰ ਸਿਸਟਮ ਨਾਲ ਚੱਲੇ।
ਕਿਹੜੀ ਕਿਹੜੀ ਟੀਮਾਂ ਦਾ ਟੂਰਨਾਮੈਂਟ ਸੀ, ਕਿੰਨਾ ਚਿਰ ਹੋ ਗਿਆ ਕਰਾਉਂਦੇ ਤੁਹਾਨੂੰ?
ਇਹ ਮਤਲਬ ਤਕਰੀਬਨ ਸਾਡੇ ਲਾਗੇ ਬੰਨੇ ਲਾਗੇ ਜ਼ਿਲ੍ਹੇ ਦੀਆਂ ਟੀਮਾਂ ਆਈਆਂ ਜੀ, ਕੁਝ ਅੰਮ੍ਰਿਤਸਰ ਜ਼ਿਲ੍ਹੇ ਦੀਆਂ ਟੀਮਾਂ, ਤਰਨਤਾਰਨ, ਫਿਰੋਜ਼ਪੁਰ ਦੀਆਂ ਟੀਮਾਂ ਆਈਆਂ ਤੇ ਗੁਰਦਾਸਪੁਰ ਦੀਆਂ ਵੀ ਟੀਮਾਂ ਆਈਆਂ ਜੀ।
ਤੇ ਇਨਾਮ ਕੀ ਦਿੱਤੇ ਗਏ ਜੇਤੂ ਖਿਡਾਰੀ?
ਇਨਾਮ 31,000 ਰੁਪਈਆ ਜਿਹੜੀ ਵਿਨਰ ਟੀਮ ਸੀ ਉਹਨਾਂ ਨੂੰ ਦਿੱਤਾ ਗਿਆ ਆ ਤੇ 16,000 ਰੁਪਈਆ ਜਿਹੜੀ ਰਨਰ ਅਪ ਸੀ ਉਹਨਾਂ ਨੂੰ ਦਿੱਤਾ ਗਿਆ।
ਪਿੰਡ ਵਾਸੀਆਂ ਦਾ ਕਿੱਦਾਂ ਦਾ ਸਹਿਯੋਗ ਰਿਹਾ?
ਪਿੰਡ ਵਾਸੀਆਂ ਦਾ ਬਹੁਤ ਵਧੀਆ ਸਹਿਯੋਗ ਹੈ ਜੀ, ਜਿਹੜੇ ਸਾਡੇ ਨਾਲ ਮੋਹਤਬਾਰ ਨੇ ਸੋਨੂ ਵੀਰ ਜੀ ਤੇ ਪੱਗਾ ਵੀਰ ਹੈ ਨਾਲ, ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਬਿੱਲਾ ਵੀਰ ਸਾਡਾ ਸਰਪੰਚ, ਤੇ ਸਾਰਿਆਂ ਸਹਿਯੋਗ ਦੇ ਨਾਲ ਟੂਰਨਾਮੈਂਟ ਹੋਇਆ ਜੀ।
ਨੌਜਵਾਨਾਂ ਨੂੰ ਕੀ ਅਪੀਲ ਹੈ?
ਨੌਜਵਾਨਾਂ ਨੂੰ ਇਹੋ ਅਪੀਲ ਹੈ ਵੀ ਨਸ਼ਿਆਂ ਤੋਂ ਦੂਰ ਰਹਿਣ ਤੇ ਖੇਡਾਂ ਵੱਲ ਧਿਆਨ ਦੇਣ ਤਾਂ ਕਿ ਅਸੀਂ ਇਹਨਾਂ ਦਾ ਹੋਰ ਸਹਿਯੋਗ ਦੇ ਸਕੀਏ। ਮੈਨੂੰ ਬੜੀ ਖੁਸ਼ੀ ਹੁੰਦੀ ਆ ਆਪ ਵੀ ਜਦੋਂ ਇਹਨਾਂ ਦਾ ਹਰ ਸਾਲ ਇਹਨਾਂ ਦੇ ਨਾਲ ਅੱਠਵਾਂ ਆ, ਅੱਠਵੇਂ 'ਚ ਹੀ ਪੂਰਾ ਸਾਥ ਦਿੱਤਾ ਆ, ਮਤਲਬ ਕੋਈ ਨਹੀਂ ਟੂਰਨਾਮੈਂਟ ਛੱਡਿਆ, ਸ਼ੁਰੂ ਤੋਂ ਜਿਉਂ ਤੁਰੇ ਆ ਅੱਠਵਾਂ ਹੁਣ ਤੇ ਗਾਂਹ ਵੀ ਜਿੰਨਾ ਚਿਰ ਇਹ ਕਹਿਣਗੇ ਇਹਨਾਂ ਦਾ ਸਾਥ ਦੇਵਾਂਗੇ ਜੀ।
ਜਿਹੜੇ NRI ਵੀਰ, ਉਹਨਾਂ ਦਾ ਕਿੱਦਾਂ ਸਹਿਯੋਗ ਰਿਹਾ?
ਬਹੁਤ ਬਹੁਤ ਧੰਨਵਾਦ ਹੈ। NRI ਵਿਚਾਰੇ ਦੋ ਤਿੰਨ ਹੀ ਆ ਜਿਹੜਾ ਸਾਡਾ ਸਾਥ ਦਿੰਦੇ ਆ, ਕਿਉਂਕਿ ਗੱਲ ਆਪਣੇ ਕੋਲ ਮੂੰਹ 'ਚ ਸੱਚਾਈ ਦੀ ਨਿਕਲਦੀ ਆ। ਇੱਕ ਐਮੀ ਆ ਮੁੰਡਾ ਇੱਥੋਂ ਜੀ, ਉਹ ਇੰਗਲੈਂਡ ਆ ਉਹ, ਤੇ ਇੱਕ ਮੁੰਡਾ ਜੋਸ਼ੀਆਂ ਦਾ ਜੀ, ਤੇ ਉਹ ਉਸ ਦਾ ਵੀ ਕਾਫੀ ਸਹਿਯੋਗ ਹੈ, ਤੇ ਇੱਕ ਮੈਂਡੀ ਆ, ਉਹਦਾ ਵੀ।
ਇਹ ਕਿੰਨੇ ਚਿਰ ਬਾਅਦ ਕਰਵਾਇਆ ਜਾਂਦਾ?
ਇਹ ਸਾਲ ਬਾਅਦ ਕਰਵਾਇਆ ਜਾਂਦਾ। ਕਈ ਵੇਲੇ ਜੇ ਇੱਕ ਛੋਟਾ ਟੂਰਨਾਮੈਂਟ ਵੀ ਵਿੱਚ ਹੁੰਦਾ ਆ, ਪਰ ਜਿਹੜਾ ਵੱਡੇ ਲੈਵਲ ਦਾ ਟੂਰਨਾਮੈਂਟ ਹੁੰਦਾ ਉਹ ਸਾਲ ਬਾਅਦ ਹੁੰਦਾ ਜੀ।
ਲੱਗਦਾ ਕਿ ਅੱਗੇ ਤੋਂ ਸਾਲ ਦੇ ਵਿੱਚ ਦੋ ਵਾਰੀ ਹੋ ਸਕਦਾ?
ਕੋਸ਼ਿਸ਼ ਕਰ ਲਾਂਗੇ ਜੀ।
ਕੋਸ਼ਿਸ਼ ਕਰ ਲਾਂਗੇ ਮਹਾਰਾਜ।
ਜੇ ਗਰਾਊਂਡ ਦੀ ਗੱਲ ਕਰੀਏ, ਗਰਾਊਂਡ ਦੇ ਕੀ ਹਾਲਾਤ ਨੇ, ਕੀ ਸਰਕਾਰ ਤੋਂ ਮੰਗ ਕਰਦੇ ਜੇ ਨੌਜਵਾਨਾਂ ਵਾਸਤੇ, ਕੋਈ ਜਿਹੜੇ ਨਸ਼ੇ ਦੀ ਦਲਦਲ 'ਚ ਫਸੇ ਨੇ?
ਮੈਂ ਮੰਗ ਤੇ ਇਹੋ ਕਰਦਾ ਜੀ, ਗਰਾਊਂਡ ਸਾਡੇ ਪਿੰਡ ਨੂੰ ਦਿੱਤੀ ਜਾਵੇ, ਕਿਉਂਕਿ ਸਾਡੇ ਪਿੰਡ ਕੋਲ ਗਰਾਊਂਡ ਨਹੀਂ ਹੈਗੀ। ਜੇ ਹੈਗੀ ਆ ਛੋਟੀ ਆ, ਤੇ ਕਾਫੀ ਗਰਾਊਂਡ ਦੇ ਵਿੱਚ ਸਕੂਲ ਦੇ ਕਮਰੇ ਵਗੈਰਾ ਬਣ ਚੁੱਕੇ ਨੇ, ਜਿਹਦੇ ਕਰਕੇ ਗਰਾਊਂਡ ਦਾ ਨਾ ਜਿਹੜਾ ਡਿਮੈਂਸ਼ਨ ਹੈ ਉਹ ਥੋੜ੍ਹੀ ਛੋਟੀ ਹੋ ਗਈ ਆ, ਤੇ ਥੋੜ੍ਹੀ ਜਿਹੀ ਨਾ ਮਤਲਬ ਵਿੰਗੀ ਜਿਹੀ ਵੀ ਹੋ ਗਈ ਆ, ਮਤਲਬ ਕੁਝ ਕਮਰੇ ਪੈ ਗਏ ਆ ਤੇ ਫਿਰ ਗਰਾਊਂਡ ਉਹੋ ਜਿਹੀ ਨਹੀਂ ਰਹਿ ਗਈ। ਸਰਕਾਰ ਅੱਗੇ ਇਹੋ ਮੰਗ ਹੈ ਜੀ, ਗਰਾਊਂਡ ਵੀ ਸਾਡੇ ਪਿੰਡ ਨੂੰ ਪ੍ਰੋਵਾਈਡ, ਕਿਉਂਕਿ ਮੁੰਡੇ ਕਾਫੀ ਵਧੀਆ ਖੇਡਦੇ ਨੇ।
ਕੀ ਲੱਗਦਾ ਕਿ ਗਰਾਊਂਡ ਹੋ ਗਏ ਤਾਂ ਹੀ ਨੌਜਵਾਨ ਜਿਹੜੇ ਖੇਡਾਂ ਵੱਲ ਉਤਸ਼ਾਹ ਹੋਣਗੇ,
ਵਧੀਆ ਖਿਡਾਰੀ ਨਿਕਲਣਗੇ।
ਹਾਂਜੀ, ਫਿਰ ਤੇ ਇਹ ਤੇ ਪੱਕੀ ਗੱਲ ਆ ਜੀ, ਜੇ ਤੇ ਗਰਾਊਂਡ ਵਧੀਆ ਹੋਊਗੀ ਤੇ
ਵਧੀਆ ਖਿਡਾਰੀ ਨਿਕਲਣਗੇ?
ਖੜੇ ਆਈਡੀ ਨਾਲ।
ਪਲੇਅਰ ਵੀ ਜ਼ਿਆਦਾ ਵਧੀਆ, ਹੋਰ ਬੰਦੇ ਨੂੰ ਦਿਲੋਂ ਹੁੰਦਾ ਆ, ਉਤਸ਼ਾਹ ਹੁੰਦਾ, ਜੇ ਕਿਤੇ ਗਰਾਊਂਡ ਵਧੀਆ ਜਾਵੇ, ਪਲੇਅਰ ਵਧੀਆ ਚੀਜ਼ ਨੂੰ ਵੇਖ ਕੇ ਤੇ ਵਧੀਆ ਕਰਦਾ।
ਦੇਖਿਆ ਜਾਏ ਪਿੰਡਾਂ ਦੇ ਵਿੱਚ ਵਾਲੀਬਾਲ ਜਾਂ ਕੁਸ਼ਤੀਆਂ, ਕਬੱਡੀਆਂ ਵਾਸਤੇ ਜਗ੍ਹਾ ਦੀ ਬੜੀ ਕਮੀ ਰਹਿ ਜਾਂਦੀ, ਜਿਸ ਕਰਕੇ ਜਿਹੜੇ ਨੌਜਵਾਨ ਨਿਕਲਣਾ ਚਾਹੁੰਦੇ ਪਰ ਗਰਾਊਂਡਾਂ ਕਰਕੇ ਜਿਹੜੇ ਅਧੂਰੇ ਰਹਿ ਜਾਂਦੇ।
ਬਿਲਕੁਲ ਸਹੀ ਗੱਲ ਹੈ ਜੀ ਤੁਹਾਡੀ। ਸਰਕਾਰ ਨੂੰ ਇਹ ਤਾਂ ਅਪੀਲ ਹੈ ਜੀ ਮੇਰੀ ਵੀ ਜਿਹੜੇ ਜਿਹੜੇ ਪਿੰਡ 'ਚ ਨਹੀਂ ਹੈਗੀ ਉਸ ਪਿੰਡ ਵੀ ਗਰਾਊਂਡ ਪ੍ਰੋਵਾਈਡ ਕਰਵਾਈ ਜਾਵੇ, ਕਿਉਂਕਿ ਜਿਹੜਾ ਮਤਲਬ ਨਸ਼ਿਆਂ ਤੋਂ ਫੇਰ ਹੀ ਅਸਲੀ ਨਸ਼ਿਆਂ ਨੂੰ ਠੱਲ ਪੈ ਸਕਦੀ ਆ, ਜੇ ਆਪਾਂ ਪੂਰਾ ਦੇਵਾਂਗੇ ਸਹਿਯੋਗ।
ਠੀਕ। ਸੰਜੋਗ।
ਮੇਰਾ ਨਾਮ ਸੋਨੂ ਮਾਲ ਹੈ ਜੀ। ਅੱਜ ਟੂਰਨਾਮੈਂਟ ਪਿੰਡ ਮਾਹਲ ਵਾਰਡ ਨੰਬਰ 85 ਦੇ ਵਿੱਚ ਨੌਜਵਾਨ ਮੁੰਡਿਆਂ ਵੱਲੋਂ ਇਹ ਟੂਰਨਾਮੈਂਟ ਕਰਵਾਇਆ ਗਿਆ। ਨਾਲ NRI ਵੀਰ ਮੁੰਡਾ ਸੈਂਡੀ, ਮੈਂਡੀ ਆ, ਸਤਿੰਦਰ ਤੇ ਜੋਸ਼ੀ, ਰਾਵਲ ਮਾਲ, ਆਪਣਾ ਬਿੱਲਾ ਵੀਰ ਤੇ ਹੋਰ ਆਪਣੇ ਸਰਪੰਚ ਸਾਹਿਬ ਇੱਥੋਂ ਪ੍ਰਦੀਪ ਸਿੰਘ, ਇਹਨਾਂ ਸਾਰਿਆਂ ਦੇ ਸਹਿਯੋਗ ਨਾਲ ਇਹ ਜਿਹੜਾ ਉਪਰਾਲਾ ਕੀਤਾ ਗਿਆ ਹੈ। ਅੱਠਵਾਂ ਟੂਰਨਾਮੈਂਟ ਇਹ ਕਰਵਾਇਆ ਹੈ ਪਿੰਡ ਮਾਹਲ ਦੇ ਵਿੱਚ। ਨੌਜਵਾਨਾਂ ਨੂੰ ਬੜੀ ਇਹ ਸੇਧ ਮਿਲਦੀ ਆ ਕਿ ਉਹ ਨਸ਼ਿਆਂ ਨੂੰ ਤਿਆਗ ਕੇ ਖੇਡਾਂ ਵਾਲੇ ਬੰਨੇ ਧਿਆਨ ਦੇਣ ਤੇ ਦੇ ਵੀ ਰਹੇ ਨੇ। ਤੇ ਇਹਨਾਂ ਮੁੰਡਿਆਂ ਦਾ ਬਹੁਤ ਬਹੁਤ ਉਪਰਾਲਾ ਤੇ ਧੰਨਵਾਦ ਹੈ ਇਹਨਾਂ ਦਾ ਕਿ ਜਿਹੜੇ ਇਹ ਛੋਟੇ ਬੱਚਿਆਂ ਨੂੰ ਹੀ ਇਸ ਖੇਡ ਵੱਲ ਪ੍ਰੇਰਿਤ ਕਰਨ ਡਏ ਆ ਤੇ ਜਿਹੜੇ ਨਸ਼ਿਆਂ ਤੋਂ ਦੂਰ ਰਹਿਣ ਤੇ ਆਪਣੀ ਖੇਡਾਂ ਦੇ ਵਿੱਚ ਧਿਆਨ ਦੇਣ।
ਪਹਿਲਾ ਨਾਮ ਕੀ ਰੱਖਿਆ ਗਿਆ ਜੀ ਭਾਜੀ? ਦਿੱਤਾ ਗਿਆ
ਪਹਿਲਾ ਇਨਾਮ 31,000 ਹੈ ਜੀ ਤੇ ਦੂਸਰਾ ਇਨਾਮ 16,000 ਰੁਪਇਆ ਆ।
ਅੱਛਾ ਜੀ।
5 ਕਿਲੋ ਦੇਸੀ ਘਿਓ ਦਿੱਤਾ ਗਿਆ ਜੀ ਇਹਨਾਂ ਵੱਲੋਂ, ਨੌਜਵਾਨ ਸਭਾ ਵੱਲੋਂ।
ਕੀ ਲੱਗਦਾ ਕਿ ਇੱਦਾਂ ਦੇ ਟੂਰਨਾਮੈਂਟ ਹੋਣੇ ਚਾਹੀਦੇ ਤਾਂ ਜੋ ਨੌਜਵਾਨ ਜਿਹੜੇ ਨਸ਼ੇ ਦੀ ਦਲਦਲ 'ਚ ਫਸੇ ਨੇ ਉਹਨਾਂ ਨੂੰ ਇਹ ਜਿਹੜਾ ਖੇਡਾਂ ਵੱਲ ਪ੍ਰੇਰਿਤ ਕਰਨਾ ਚਾਹੀਦਾ ਵਾ?
ਉਪਰਾਲੇ ਹੋਣੇ ਚਾਹੀਦੇ।
ਬਿਲਕੁਲ ਜੀ, ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਆ ਪਿੰਡਾਂ 'ਚ, ਵਾਰਡਾਂ ਦੇ ਵਿੱਚ, ਸ਼ਹਿਰਾਂ 'ਚ, ਜਿੱਥੇ ਜਿੱਥੇ ਵੀ ਗਰਾਊਂਡਾਂ ਵਾ, ਸਟੇਡੀਅਮ ਆ, ਬੱਚੇ ਉਹ ਖੇਡਣ ਵਾਲੇ ਬੰਨੇ ਧਿਆਨ ਦੇਣਗੇ, ਉਹਨਾਂ ਦਾ ਟਾਈਮ ਹੈ ਜਿਹੜਾ ਧਿਆਨ ਖੇਡ ਵਾਲੇ ਬੰਨੇ ਲੱਗੇਗਾ ਤੇ ਨਸ਼ਿਆਂ ਵਾਲੇ ਬੰਨੇ ਉਹ ਘੱਟ ਜਾਣਗੇ। ਇਹਦੇ ਵਿੱਚ ਹੀ ਸਾਡੇ ਪੰਜਾਬ ਦੀ ਤਰੱਕੀ ਆ, ਦੇਸ਼ ਦੀ ਤਰੱਕੀ ਆ।
ਕੀ ਸੁਨੇਹਾ ਦੇਣਾ ਚਾਹੋਗੇ ਨੌਜਵਾਨਾਂ ਨੂੰ, ਅਪੀਲ ਕੀ ਕਰਨਾ ਚਾਹੋਗੇ ਸਰ?
ਅਪੀਲ ਇਹ ਕਰਨੀ ਚਾਹੁੰਦਾ ਵੀ ਪਹਿਲਾਂ ਤਾਂ ਇਹਨਾਂ ਮੁੰਡਿਆਂ ਦਾ ਧੰਨਵਾਦ ਕਰਨਾ ਚਾਹੁੰਦਾ ਇੱਥੋਂ ਦੇ ਟੀਮ ਦਾ ਸਾਰੀ ਦਾ ਹੀ, ਕਿ ਜਿਨ੍ਹਾਂ ਨੇ ਐਡਾ ਸ਼ਲਾਘਾਯੋਗ ਕੰਮ ਕੀਤਾ ਵਾ ਤੇ ਕਰਦੇ ਆ ਰਹੇ ਆ।
ਤੇ ਦੂਜੀ ਅਪੀਲ ਇਹ ਹੈ ਕਿ ਜਿਹੜੇ ਆ ਗਲਤ ਸੰਗਤ ਦੇ ਵਿੱਚ ਪੈ ਜਾਂਦੇ ਆ ਜਾਂ ਗਲਤ ਰਸਤੇ ਉਤਰ ਜਾਂਦੇ ਆ, ਉਹਨਾਂ ਦੇ ਵਿੱਚ ਕੁਛ ਨਹੀਂ ਮਿਲਦਾ। ਮਾਂ ਪਿਓ ਦਾ ਨੁਕਸਾਨ ਆ, ਘਰਦਿਆਂ ਦਾ ਨੁਕਸਾਨ ਆ, ਕਾਰੋਬਾਰ ਦਾ ਨੁਕਸਾਨ ਆ। ਇਹਨਾਂ ਚੀਜ਼ਾਂ ਤੋਂ ਦੂਰ ਰਹਿਣ, ਆਪਣੇ ਪਰਿਵਾਰ ਵੱਲ, ਆਪਣੇ ਕੰਮ ਵੱਲ, ਆਪਣੀ ਪੜ੍ਹਾਈ ਵੱਲ, ਆਪਣੀਆਂ ਨੌਕਰੀਆਂ ਵੱਲ, ਉਹਨਾਂ ਚੀਜ਼ਾਂ ਵੱਲ ਧਿਆਨ ਦੇਣ, ਆਪਣੀ ਸਿਹਤ ਵੱਲ।
ਠੀਕ।